ਸਾਲ ਵੱਲ ਰਹੀ ਆ ਆ ਵਾ ਜਨਸ਼ਮਰਤ ਜੋਧਾ ਪੀ ਖਲਾ ਲੋ ਤੇ ਲਾ ਕੇ ਮਰ ਜਾਓ ਕਿਹੜੀ ਚੀਜ਼ ਦਾ ਪਤਾ ਨਹੀਂ ਲੱਗ ਸਕਦਾ ਇਹਨਾਂ ਦਾ ਪੁੱਤ ਮਰਿਆ ਹੋਵੇ ਤੇ ਇਹਨਾਂ ਛਾਵਤਾ ਕੀ ਇਹ ਪੜ ਜਾਣੇ ਇਹਨਾਂ ਦਾ ਵਰੂ ਅੱਜ ਮੇਰਾ ਮਰਿਆ ਕੱਲ ਨੂੰ ਇਹਨਾਂ ਦਾ ਮਰੂ ਤੁਹਾਡਾ ਬੱਚਾ ਸੀਗਾ ਜੀ ਹਾਂ ਦਾ ਮੇਰਾ ਆਪ ਬੰਦਿਆਂ ਨੇ ਅਸੀਂ ਮੋਢਿਆਂ ਦੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਣ ਲਈ ਇਹ ਮੇਰੀ ਸੰਕਲ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ ਮੈਂ ਆਪਦੇ ਬੰਦੇ ਨਾਲ ਕੱਟੇ ਕਰਕੇ ਇੰਤਿਆਰ ਚੁੱਕੇ ਆਂ ਇਹਨਾਂ ਬੰਦਿਆਂ ਦੇ ਬਰਖਲਾਪ ਹੋ ਜਾਣਗੇ ਤੇ ਚਾਹੇ ਸਰਕਾਰ ਇਸ ਕੰਮ ਤੇ ਆਪਦੀ ਠੱਲ ਪਾ ਲਵੇ ਮੁੜ ਕੇ ਨਾਖੇ ਵੀ ਇਹ ਹੱਤਵਾਦੀ ਪੈਦਾ ਹੁੰਦੇ ਆ ਮਾਪਿਆਂ ਨਾਲ ਗੱਲ ਸਿੱਧੀ ਹੋਣ ਕਰ ਦੇਣੀ ਅੱਜ ਮਾਪਿਆਂ ਦਾ ਇਕੱਲਾ ਪੁੱਤ ਸੀ ਕਿ ਵੱਜ ਕੇ ਮੈਂ ਸਰਕਾਰ ਨੂੰ ਦੋਵਾਂ ਸਰਕਾਰਾਂ ਨੂੰ ਚਾਹੀਦੇ ਇਹਨਾਂ ਕੰਮਾਂ ਤੇ ਢੱਲ ਪਾ ਦਿਓ ਤੇ ਕਿ ਐ ਅਸੀਂ ਆਮ ਨਸਾਨਾਂ ਨੇ ਹਥਿਆਰ ਚੁੱਕ ਲਏ ਜੇ ਮੁੜ ਕੇ ਨਾ ਆਖਿਆ ਜੇ ਅੱਤਵਾਦੀ ਪੈਦਾ ਹੋਣ ਡੇ ਆ ਮਾਪਿਆਂ ਦੇ ਇਕੋ ਪੁੱਤ ਸੀ ਹਾਂਜੀ ਇੱਕੋ ਇੱਕ ਪੁੱਤ ਹੀਗਾ ਮਾਪਿਆਂ ਦਾ ਇਕੱਲਾ ਭਰਾ ਸੀ ਨਾ ਕਿ ਪੁਲਿਸ ਨੂੰ ਤਲਾਸ਼ ਕਿਉਂ ਨਹੀਂ ਦਿੱਤੀ ਅੱਜ ਤੋਂ 10 ਦਿਨ ਪਹਿਲਾਂ ਮੁੰਡਾ ਇੱਥੇ ਮਰਿਆ ਵਾ ਉਹ ਵੀ ਮਾ ਸਤਿਆਂ ਸਾਲਾਂ ਦਾ ਉਹ ਦਿਨ ਸਾਰੇ ਸੋਸ਼ਲ ਮੀਡੀਆ ਤੇ ਪਤਾ ਨਹੀਂ ਸਾਰਿਆਂ ਫੇਸਬੁੱਕ ਤੇ ਵੀਡੀਓ ਚੱਲ ਰਹੀਆਂ ਸੀ ਕਿ ਉਥੇ ਜੈਮਲਾ ਵਾਲੇ ਟੀਕਾ ਲਾ ਕੇ ਮਰਿਆ ਪਰਿਵਾਰ ਦੇ ਨਾਲ ਸਾਰਿਆਂ ਗਿਆ ਉਹਦੇ ਕਤਲ ਦੇ ਵਿੱਚ ਕਿੰਨੇ ਬੰਦਿਆਂ ਨੂੰ ਹੁਣ ਤੱਕ ਪਰਚਾ ਆਇਆ ਤੇ ਕਿੰਨੇ ਬੰਦੇ ਫੜੇ ਗਏ ਆ ਜੀ ਕੀ ਪੁਲਿਸ ਨੂੰ ਇਸ ਕਰਕੇ ਸੂਝ ਪਾਇ ਕਲ ਮਲਾ ਵਾਲੇ ਆਇਆ ਉਹਦੇ ਖੜੇ ਬਾਜ਼ਾਰ ਦੇ ਵਿੱਚ ਸਾਈਆਂ ਦੇ ਮੁੰਡੇ ਆਖਣ ਦੇ ਮੇਰੇ ਕੋਲ ਮਾਲ ਦੂਜੇ ਮਾਲ ਨਾਲੋਂ 20 ਗੁਣੇ ਚੰਗਾ ਵਾ ਹੈ ਉਧਰ ਲੈਣ ਜਾਂਦੇ ਆ ਪਾਇਆ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਮੇਰੇ ਕੋਲੇ ਮਾਲ ਚੰਗਾ ਖੜੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਨੇ ਪੁਲਿਸ ਨੂੰ ਨਾ ਪਤਾ ਹੋਵੇ ਇਹ ਗੱਲ ਜੇ ਪੁਲਿਸ ਹੋਰ ਸੀਆੜੀ ਕਰ ਸਕਦੀ ਆ ਇਹਨਾਂ ਨੂੰ ਆਤੋ ਆਤ ਦਾ ਪਤਾ ਲੱਗ ਸਕਦਾ ਆ ਇਹਨਾਂ ਨੂੰ ਕਿਹਨਾਂ ਨੂੰ ਨਹੀਂ ਪਤਾ ਸਰਕਾਰ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਨਹੀਂ ਪਤਾ ਉਹਨਾਂ ਦਾ ਬੇੜਾ ਘਰ ਘੋਰਿਆ ਜਿਹੜੇ ਵੇਚਦੇ ਆ ਕਿਸੇ ਦਾ ਜਵਾਈ ਪੀ ਕੇ ਮਰ ਰਿਹਾ ਕਿਸੇ ਦੀ ਧੀ ਮਰ ਰਹੀ ਆ ਕਿਸਦਾ ਮੁੰਡਾ ਮਰਿਆ ਕਿਸਦਾ ਭਤੀਜਾ ਕਿਸਦਾ ਪੋਤਰਾ ਪਤਰੀ ਹੋਵੇ ਨੇ ਘਰ ਘਕ ਗਿਆ ਤੇ ਉਹਨਾਂ ਨੂੰ ਫਿਰ ਨਹੀਂ ਲੱਗਦੀ ਅਸੀਂ ਕਿਹੜੇ ਲੋਕਾਂ ਨੂੰ ਆਖੀਏ ਮੇਰਾ ਨਾਮ ਜਸਬੀਰ ਸਿੰਘ ਆ ਨੌਜਵਾਨ ਜੀ ਹਾਂਜੀ ਨੌਜਵਾਨਾਂ ਕੀ ਘਟਨਾ ਹੋਈ ਆ ਜੀ ਭਤੀਜਾ ਸਾਡਾ ਅੱਛਾ ਜੀ ਇਹ ਤੁਸੀਂ ਕਹਿ ਰਹੇ ਕਿ ਪੁਲਿਸ ਨੂੰ ਤਲਾਸ਼ ਕਿਉਂ ਨਹੀਂ ਦਿੱਤੀ ਅੱਜ ਤੋਂ 10 ਦਿਨ ਪਹਿਲਾਂ ਮੁੰਡਾ ਇੱਥੇ ਮਰਿਆ ਵਾ ਉਹ ਵੀ ਮਸਾ 30 ਸਾਲਾਂ ਦਾ ਅੱਛਾ ਜੀ ਉਹ ਦਿਨ ਸਾਰੇ ਸੋਸ਼ਲ ਮੀਡੀਆ ਤੇ ਪਤਾ ਨਹੀਂ ਸਾਰਿਆਂ ਫੇਸਬੁੱਕ ਤੇ ਵੀਡੀਓ ਚੱਲ ਰਹੀਆਂ ਸੀ ਕਿ ਉਥੇ ਜੈਮਲਾ ਵਾਲੇ ਟੀਕਾ ਲਾ ਕੇ ਮਰਿਆ ਪਰਿਵਾਰ ਦੇ ਨਾਲ ਸਾਰਿਆਂ ਗਿਆ ਉਹਦੇ ਕਤਲ ਦੇ ਵਿੱਚ ਕਿੰਨੇ ਆ ਬੰਦਿਆਂ ਨੂੰ ਹੁਣ ਤੱਕ ਪਰਚਾ ਇਹਦੇ ਕਿੰਨੇ ਬੰਦੇ ਫੜੇ ਗਏ ਆ ਜੀ ਕੀ ਪੁਲਿਸ ਨੂੰ ਇਸ ਕਰਕੇ ਸੂchnਾ ਦਈਏ ਵੀ ਅਸੀਂ ਚੱਕਰ ਕੱਟ ਦੇ ਰਹੀਏ ਬੱਚੇ ਨੂੰ ਲੈ ਕੇ ਇੱਕ ਘਰ ਦੇ ਵਿੱਚ ਜੀ ਚਲਾ ਗਿਆ ਉਹਨੂੰ ਚੁੱਕ ਕੇ ਕਦੀ ਕਿਤੇ ਲੈ ਜਾਈਏ ਕਦੀ ਮਲਾਜੇ ਕਰਾਉਂਦੇ ਗੁਰੇ ਪੁਲਿਸ ਦੇ ਚੱਕਰ ਕੱਟਦੇ ਫਿਰਿਏ ਜੀ ਜੇ ਤੇ ਅੱਜ ਤੱਕ ਜਿੰਨੇ ਬੱਚੇ ਮਰੇ ਆ ਪੀ ਕੇ ਲਵਾ ਕੇ ਔਰ ਜਿਨ੍ਹਾਂ ਦੇ ਘਰ ਦੇ ਨੇ ਇਤਲਾਹ ਕੀਤੀ ਆ ਜੇ ਤੇ ਉਹਨਾਂ ਦਾ ਅੱਜ ਤੱਕ ਕੋਈ ਐਕਸ਼ਨ ਹੋਇਆ ਉਹਨਾਂ ਦੇ ਇੱਕ ਬੰਦੇ ਦੇ ਇੱਕ ਕਤਲ ਦੇ ਵਿੱਚ ਇੱਕ ਬੰਦੇ ਨੂੰ ਵੀ ਕਿਤੇ ਪਰਚਾ ਹੋਇਆ ਉਹਦੀ ਸਜ਼ਾ ਹੀ ਆ ਫਿਰ ਤੇ ਪੁੱਛ ਲੋ ਕਿ ਜੇ ਪੁਲਿਸ ਨੇ ਆਣ ਕੇ ਵੀ ਆ ਤੁਹਾਡੇ ਏਰੀਆ 'ਚ ਬੰਦਾ ਮਰ ਗਿਆ ਵਾ ਜੀ ਤੋਂ ਮਹੀਨਾ 10000 ਲੈਂਦੇ ਔ ਤੋ 20000 ਕਰਤਾ ਵੀ ਤੁਹਾਡਾ ਨਾਮ ਡਿਆ ਸਾਡੇ ਤੇ ਪ੍ਰੈਸ਼ਰ ਆ ਐੋ ਹੀ ਕੰਮ ਕਰਨਾ ਦੋ ਦਿਨਾਂ ਪੁਲਿਸ ਨੂੰ ਇਤਲਾਹ ਜੁੱਧ ਜੁੱਧ ਨਸ਼ਾ ਵਿਰੋਧ ਸਰਕਾਰ ਮਹੀਮ ਚਲਾ ਰਹੀ ਹੈ ਕਿ ਪਿੰਡ ਦੀਆਂ ਕੰਦਾ ਤੇ ਪੰਜ ਪੰਜ ਥਾਵਾਂ ਤੇ 8 8 ਥਾਵਾਂ ਤੇ ਜਿਹੜੇ ਨੰਬਰ ਲਿਖੇ ਹੈ ਹੈਲਪਲਾਈਨ ਨੰਬਰ ਕੀ ਕਹਿਣਾ ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੁੰਦਾ ਵਾ ਹਮ ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੋ ਰਿਹਾ ਕਿਹੜੇ ਸਮਗਲਰ ਫੜੇ ਜਾ ਰਿਹਾ ਕਿੰਨੇ ਕ ਮnde ਫੜੇ ਜਾ ਰਿਹਾ ਸਿਰਫ ਐਕਸ਼ਨ ਉਹਨਾਂ ਤੇ ਹੁੰਦਾ ਵਾ ਜਿਹੜੇ ਬੰਦੇ ਪਹਿਲਾ ਮਹੀਨਾ ਭਰਦੇ ਸੀ ਬਾਅਦ ਚ ਮਹੀਨੇ ਭਰਨੇ ਬੰਦ ਕਰ ਦਿੰਦੇ ਆ ਉਹ ਦਿਨ ਐਕਸ਼ਨ ਹੁੰਦਾ ਵਾ ਇਹੋ ਹੀ ਆ ਮਿਸਾਲ ਬਲ ਰਹੀ ਆ ਆ ਵਾ ਜਿਸ ਵੇ ਸ਼ਾਮਰੋਤ ਜੋਧਾ ਵੀ ਲਾ ਲੋ ਤੇ ਲਾ ਕੇ ਮਰ ਜਾਓ ਲੱਗਦਾ ਕਿ ਲੋਕਾਂ ਨੂੰ ਆਪ ਇਕੱਠੇ ਹੋਣਾ ਚਾਹੀਦਾ ਇਸ ਖਲਾਸ ਯਾਰ ਕਿਹੜੇ ਲੋਕ ਆ ਗਏ ਇਹ ਜਿਨ੍ਹਾਂ ਦੀਆਂ ਜਮੀਰਾਂ ਮਰੀਆਂ ਆ ਲੋਕੀ ਦੇ ਵੇਚਣ ਵਾਲੇ ਆ ਵੇਚਣ ਲਈ ਇੱਥੇ ਕਿਤੇ ਪਾਕਿਸਤਾਨ ਚ ਆਉਂਦੇ ਆ ਆ ਕੁੱਚੇ ਉਹਨਾਂ ਦੇ ਮਰ ਜਾਣ ਜਿਹੜੇ ਵੇਚਦੇ ਆ ਕਿਹਨਾਂ ਨੂੰ ਨਹੀਂ ਪਤਾ ਸਰਕਾਰ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਨਹੀਂ ਪਤਾ ਉਹਨਾਂ ਦਾ ਬੇੜਾ ਘਰ ਘੋਰਿਆ ਜਿਹੜੇ ਵੇਚਦੇ ਆ ਕਿਸੇ ਦਾ ਜਵਾਈ ਪੀ ਕੇ ਮਰ ਰਿਹਾ ਕਿਸੇ ਦੀ ਧੀ ਮਰ ਰਹੀ ਆ ਇਹਦਾ ਮੁੰਡਾ ਮਰ ਰਿਹਾ ਕਿਸਦਾ ਭਤੀਜਾ ਕਿਸਦਾ ਪੋਤਰਾ ਪਤਰੀ ਹੋਵੇ ਨੇ ਘਰਕ ਗਿਆ ਤੇ ਉਹਨਾਂ ਨੂੰ ਫਿਰ ਨਹੀਂ ਲੱਗਦੀ ਅਸੀਂ ਕਿਹੜੇ ਲੋਕਾਂ ਨੂੰ ਆਖੀਏ ਉਹ ਸਾਡੇ ਦੀ ਵੇਚਣ ਵਾਲੇ ਆ ਇਹ ਹਾਲ ਕਿਵੇਂ ਹੋ ਸਕਦਾ ਜੀ ਇਹ ਜਿਹੜਾ ਨੱਚੇ ਦੇ ਜਿਹੜੇ ਲੋਕੀ ਨਾ ਪੈਸੇ ਦੇ ਪਿੱਛੇ ਲੱਗ ਗਏ ਰੱਬ ਨੂੰ ਭੁੱਲ ਗਏ ਆ ਜੀ ਹਾਲ ਇਦਾਂ ਹੀ ਹੋ ਸਕਦਾ ਬਈ ਉਹਨਾਂ ਦਾ ਬੇੜਾ ਗਰਕ ਹੋ ਜਾਣਾ ਕਿਦਾਂ ਕਿਦ ਨੇ ਇਹ ਪਰਮਾਤਮਾ ਦੀਆਂ ਖੇਡਾਂ ਜਿਹੜਾ ਦੂਜੇ ਦਾ ਘਰੇ ਉਜਾੜਦਾ ਨਾ ਵਧਾਉਂਦਾ ਨਹੀਂ ਵਸਦਾ ਜੀ ਜੀ ਤੇ ਜਿਹੜੇ ਦੂਜਿਆਂ ਦੇ ਘਰੇ ਅੱਜ ਚਿਰਾਗ ਬਜਾਉਂਦੇ ਆ ਦੂਜਿਆਂ ਦੇ ਪੁੱਤਾਂ ਦੀਆਂ ਜਿਹੜੇ ਸਿਵੇ ਮਬਾਲਣ ਦੇ ਆ ਮੱਚਣਗੇ ਉਹਨਾਂ ਦੇ ਵੀ ਬਸ ਇਹ ਆ ਕਿ ਜੋ ਭਾਵੜੀ ਨੇੜੇ ਆ ਅੱਜ ਇਨਾ ਦਾ ਨੰਬਰ ਆ ਰਿਹਾ ਕੱਲ ਨੂੰ ਉਹਨਾਂ ਦਾ ਹੋਊਗਾ ਜੀ ਜੀ ਕਿੰਨੇ ਕੱਜ ਤੱਕ ਨਸ਼ਾ ਵੇਚਣ ਵਾਲੇ ਬਚਿਆ ਤੇ ਕਿੰਨਾਂ ਦੀਆਂ ਕੋਠੀਆਂ ਚਿਵਾਰੇ ਬੜਿਆਂ ਨੇ ਪਾਏ ਆ ਪਰ ਵਸੇ ਨਹੀਂ ਗੇ ਜੀ ਜੀ ਉਹ ਮੱਲਾਂ ਵਾਲੇ ਦਾ ਮੈਂ ਕੱਲ ਮੱਲਾਂ ਵਾਲੇ ਆਇਆ ਉਹਦੇ ਖੜੇ ਬਾਜ਼ਾਰ ਦੇ ਵਿੱਚ ਸਾਈਆਂ ਦੇ ਮੁੰਡੇ ਆਖਣ ਦੇ ਮੇਰੇ ਕੋਲ ਮਾਲ ਦੂਜੇ ਮਾਲ ਨਾਲੋਂ 20 ਗੁਣੇ ਚੰਗਾ ਵਾ ਹੈ ਉਧਰ ਲੈਣ ਜਾਂਦੇ ਆ ਪਾਇਆ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਕਿ ਮੇਰੇ ਕੋਲੇ ਮਾਲ ਚੰਗਾ ਵਾ ਖੜੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਤੇ ਪੁਲਿਸ ਨੂੰ ਨਾ ਪਤਾ ਹੋਵੇ ਇਹ ਗੱਲ ਦਾ ਜੇ ਪੁਸ ਹੋਰ ਸੀਆਈ ਆੜੀ ਕਰ ਸਕਦੀ ਆ ਇਹਨਾਂ ਦੇ ਹਤਵਾਰ ਦਾ ਪਤਾ ਲੱਗ ਸਕਦਾ ਆ ਇਹਨਾਂ ਨੂੰ ਪਾਕਿਸਤਾਨ ਤੇ ਜਾ ਕੇ ਤੇ ਉਹ ਉਹਨਾਂ ਦੇ ਹਤਵਾਰੀਆਂ ਦੇ ਟਿਕਾਣੇ ਲੱਭ ਸਕਦੇ ਆ ਤੇ ਇੱਥੇ ਪੰਜਾਬ ਦੇ ਵਿੱਚ ਨਹੀਂ ਇਹ ਲੱਗ ਸਕਦਾ ਕਿ ਕਿੱਥੇ ਸਮਾਇਕ ਵੇਖਦੀ ਆ ਜੀ ਜੀ ਕਿਹੜੀ ਚੀਜ਼ ਦਾ ਪਤਾ ਨਹੀਂ ਲੱਗ ਸਕਦਾ ਇਹਨਾਂ ਦਾ ਪੁੱਤ ਮਰਿਆ ਹੋਵੇ ਤੇ ਇਹਨਾਂ ਛਾਂਮ ਤੱਕ ਹੀ ਇਹ ਪਰ ਜਣ ਇਹਨਾਂ ਦਾ ਮਰੂ ਅੱਜ ਮੇਰਾ ਮਰਿਆ ਕੱਲ ਨੂੰ ਇਹਨਾਂ ਦਾ ਮਰੂ ਤੁਹਾਡਾ ਬੱਚਾ ਸੀਗਾ ਜੀ ਹਾਂ ਦਾ ਮੇਰਾ ਪੁੱਤ ਸੀਗਾ ਕੀ ਨਾਮ ਸੀਗਾ ਜੀ ਅਨਦੀਪ ਸਿੰਘ ਆ ਉਮਰ ਕਿੰਨੀ ਸੀ ਗਈ ਜਿੰਦੀ ਉਹ ਰਹਿ ਗਈ ਸੀ 28 29 ਸਾਲ ਆ ਵਿਆਹਿਆ ਹੋਇਆ ਸੀ ਆ ਜੀ ہاں ਇੱਕ ਪੁੱਤਰੀ ਇੱਕ ਪੋਤਰਾ ਆ ਅੱਛਾ ਜੀ ਹਾਂ ਕੋਈ ਆਸਰਾ ਨਹੀਂ ਹੈਗਾ ਉਹਨਾਂ ਦਾ ਨਾ ਕੋਈ ਨਾਨਕੇ ਆਉਂਦੇ ਆ ਨਾ ਕੋਈ ਮਾਇਕੇ ਦਾਦਾਵਾ ਤੇ ਹਾਂ ਆਪਦਾ ਘਰ ਸੰਭਾਲਦੀਆਂ ਇੱਕ ਧੀ ਵਿਚਾਰੀ ਆਉਂਦੀ ਆ ਰੋਜ਼ ਜਵਾਈ ਆਉਂਦਾ ਇੱਕ ਰੋਜ਼ ਆਣ ਕੇ ਸਾਡੀ ਹੱਥ ਪੁੱਛਦਾ ਦਵਾਈ ਲੈ ਕੇ ਦੇ ਕੇ ਜਾਂਦਾ ਨਸ਼ੇ ਨੇ ਘਰ ਬਰਬਾਦ ਕਰ ਦਿੱਤਾ ਇਹ ਕਰ ਦਿੱਤਾ ਪਹਿਲਾਂ ਘਰ ਦੀ ਮਰ ਗਈ ਇਸੇ ਚੱਕਰ ਦੇ ਵਿੱਚ ਹੀ ਆ ਰੁੱਜ ਗਿਆ ਸਾਰਾ ਕੁੱਤਾ ਹੋ ਗਿਆ ਮਾਲ ਡੰਗਰ ਮਰ ਗਿਆ ਹੁਣ ਪੱਲੇ ਕੀ ਰਹਿ ਗਿਆ ਹੁਣ ਤਾਂ ਬਹੁਤ ਮੇਰੀ ਜਿਹੜੀ ਉਹ ਮੇਰੇ ਪੁੱਤ ਆ ਗਿਆ ਇਹ ਸਰਕਾਰ ਦਾ ਟਿੱਡ ਫੇਰ ਨਹੀਂ ਪਾ ਬਾਬੂ ਜੀ ਮੰਗ ਕੀ ਕਰਦੇ ਬੜੇ ਦੁੱਖ ਦੀ ਗੱਲ ਹੈ ਆਪਣਾ ਪੁੱਤ ਚਲਾ ਗਿਆ ਲੇਕਿਨ ਮੰਗ ਕੀ ਕਰਦੇ ਤੁਸੀਂ ਮੰਗੇ ਤਾਂ ਮੈਂ ਕਰਦਾ ਕਿ ਇਹ ਆਉਣ ਵਾਲੇ ਦਾ ਗਾਂ ਦਾ ਨਾ ਮਰੇ ਨਸ਼ਾ ਦਾ ਬੰਦ ਹੋਵੇ ਨਸ਼ੇ ਨੂੰ ਬੰਦ ਕਰਦੇ ਅੱਤਵਾਦ ਬੰਦ ਕਰ ਸਕਦੇ ਹੈ ਕਿ ਨਹੀਂ ਕੀਤਾ ਕਿ ਨਹੀਂ ਇਹਨਾਂ ਨੇ ਉਦੋਂ ਤੇ ਇਹ ਕਿਹੜਾ ਕੰਮ ਨਹੀਂ ਬੰਦਦੇ ਪਾਕਿਸਤਾਨ ਜਾ ਕੇ ਮਾਰ ਸਕਦੇ ਉਹਨਾਂ ਨੂੰ ਉਦੋਂ ਫੇਰ ਵੀ ਨਹੀਂ ਹਟੇ ਇਹਨਾਂ ਨੇ ਮਾਰਨ ਦਾ ਹੀ ਨਹੀਂ ਉਹ ਦੰਦੇ ਮਾਰੀ ਜਾਂਦੇ ਕਿੰਨੇ ਘਰ ਇਹਨਾਂ ਦੇ ਢਾਤੇ ਉਹਨਾਂ ਨੇ ਕਸ਼ਮੀਰ ਦੇ ਵਿੱਚ ਪਹਾੜਾਂ ਚ ਗੋਇਚਲਾ ਹੁੰਦਾ ਤੇ ਆਪਣੇ ਘਰੇ ਪਹਿਲਾਂ ਡੱਕਣਾ ਹੂੰ ਬਾਰਡਰ ਵਾਲ ਤੇ ਇਹਨਾਂ ਦੀ ਬੀਐਸਐਫ ਜਿਹੜੀ ਆ ਉਹ ਵੇਚਦੀ ਆ ਮੇਰਾ ਖੁਦ ਆਪਣੇਵਾ ਬੀਐਸਐਫ ਬੀਐਸਪੀ ਨਾਲ ਹਲਕੇ ਵੇਚਦਾ ਰਿਆ ਖੁਦ ਮੇਰਾ ਆਪਣੇਵਾ ਜੇਲ੍ਹ ਦੇ ਵਿੱਚ ਹੀ ਫਰੋਪਰ ਰਿਆ ਵਾ ਇੱਕ ਇੱਕੋ ਇੱਕ ਬੱਚਾ ਸੀ ਥੋੜਾ ਜੀ ਮੇਰਾ ਇੱਕੋ ਹੀ ਲੜਕਾ ਸੀਗਾ ਜੀ ਕੋ ਮੈਨੂੰ ਸਰਕਾਰ ਨੂੰ ਕੋਈ ਨਾ ਕੋਈ ਚਾਹੀਦਾ ਮੇਰੀ ਕੋਈ ਸੁਆਜ ਸੁਣੀ ਜਾਵੇ ਕੋਈ ਸਾਰਾ ਟੋਡਾ ਸੀਗਾ ਪਰ ਸਾਰਾ ਜੱਬੇ ਸਾਰੇ ਹੋ ਗਏ ਤੁਸੀਂ ਕੋਈ ਸਾਰਾ ਨਹੀਂ ਮੇਰਾ ਰਹਿ ਗਿਆ ਬਾਪੂ ਜੀ ਨਾ ਕੀ ਤੁਹਾਡਾ ਪੂਰਨ ਸਿੰਘ ਪਿੰਡ ਕਿਹੜਾ ਜੀ ਪਿੰਡ ਗਰਦਿੱਤੀ ਵਾਲਾ ਜੀ ਇਹ ਪਿੰਡ ਕੀ ਨਾਮ ਕੀ ਆਪਣਾ ਇਹ ਦਰਸ਼ਨ ਸਿੰਘ ਜੀ ਇਹ ਆਪਣੇ ਭਤੀਜੇ ਦੇ ਅੱਥਾ ਹੀ ਹੈ ਹਾਂਜੀ ਕੀ ਕਾਰਨ ਕੀ ਸੀਗਾ ਜੀ ਕਾਰਨ ਇਹੋ ਜੀ ਨੇ ਜੋ ਚੱਲਦਾ ਵਾ ਨਸ਼ੇ ਦਾ ਨਸ਼ੇ ਦੇ ਨਾਲ ਹੀ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਗੈਂਮਲਾ ਰੋਡ ਅੱਛਾ ਜੀ ਇੱਕ ਪਤਾ ਵਿਖਦਾ ਵਾ ਉੱਥੇ ਹੀ ਲੈ ਕੇ ਲਾਇਆ ਦੇ ਉੱਥੇ ਬਸ ਨਾ ਉਥੇ ਸ਼ਰਿਆਂ ਵਿਖਦਾ ਜੀ ਉੱਥੇ ਸ਼ਰਿਆਂ ਵੀ ਵਿਖਦਾ ਨਾ ਦੇਖੋ ਪਤਾ ਹੀ ਹੈ ਸ਼ਰਿਆਂ ਵਿਖਦਾ ਵਾ ਅੱਛਾ ਪਿੰਡਾਂ 'ਚ ਵੇਖੋ ਆਹਲ ਪਿੰਡਾਂ 'ਚ ਵੀ ਇਹੋ ਆਹਲ ਸਾਰੇ ਏਜੰਡਿਆ ਸ਼ਰਿਆਂ ਆ ਵੀ ਵਿਦੰਡਿਆ ਵਾ ਨੌਜਵਾਨ ਜਿਹੜੇ ਪੂਰੇ ਹੋ ਰਹੇ ਖਤਮ ਹੋ ਰਹੇ ਜਿਆਦਾ ਜੀ ਘਰਾਂ ਦੇ ਘਰ ਬਰਬਾਦ ਹੋ ਰਹੇ ਇਹਦੇ ਚਾਹਦੇ ਹਾਂ ਅਸੀਂ ਤੇ ਸੂਬਾ ਸਰਕਾਰ ਗਾੜੀ ਵੀ ਅਪੀਲ ਕਰਦੇ ਹਾਂ ਤੇ ਪੰਜਾਬ ਸਰਕਾਰ ਗਾੜੀ ਵੀ ਮੇ ਚਾਹੇ ਤੇ ਇਹਨਾਂ ਨੂੰ ਚੁੱਕ ਲੋ ਸੁਲਤਾਨ ਤੇ ਇਹ ਬੰਦ ਕਰਾ ਦਿਓ ਤੇ ਚਾਹੇ ਅਸੀਂ ਹਥਿਆਰ ਚੁੱਕ ਲੈਣੇ ਜੇ ਆਹ ਬੰਦਿਆਂ ਨੇ ਅਸੀਂ ਮੋਢਿਆਂ ਦੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਾਉਣ ਲਈ ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ ਮੈਂ ਆਪਦੇ ਬੰਦੇ ਨਾਲ ਕੱਟੇ ਕਰਕੇ ਹੀ ਹਥਿਆਰ ਚੁੱਕੇ ਆ ਇਹਨਾਂ ਬੰਦਿਆਂ ਦੇ ਬਰਖਲਾਪ ਹੋ ਜਾਣਾਗੇ ਤੇ ਚਾਹੇ ਸਰਕਾਰ ਇਸ ਕੰਮ ਤੇ ਆਪਦੀ ਠੱਲ ਪਾ ਲਵੇ ਮੁੜਕੇ ਨਾਖੇ ਵੀ ਇਹ ਹੱਤਵਾਦੀ ਪੈਦਾ ਹੁੰਦੇ ਆ ਮਾਪਿਆਂ ਨਾਲ ਗੱਲ ਸਿੱਧੀ ਹੋਣ ਕਰ ਦੇਣੀ ਅੱਜ ਮਾਪਿਆਂ ਦਾ ਇਕੱਲਾ ਪੁੱਤ ਸੀ ਕਿ ਵੱਜ ਕੇ ਮੈਂ ਸਰਕਾਰ ਨੂੰ ਦੋਵਾਂ ਸਰਕਾਰਾਂ ਨੂੰ ਚਾਹੀਦੇ ਇਹਨਾਂ ਕੰਮਾਂ ਤੇ ਢੱਲ ਪਾ ਦਿਓ ਤੇ ਚਾਹੇ ਅਸੀਂ ਆਮ ਇਨਸਾਨਾਂ ਨੇ ਹਥਿਆਰ ਚੁੱਕ ਲੜੇ ਜੇ ਮੁੜ ਕੇ ਨਾ ਆਖੇ ਜੇ ਅੱਤਵਾਦੀ ਪੈਦਾ ਹੋਣ ਡੇ ਆ ਮਾਪਿਆਂ ਦੇ ਇੱਕੋ ਇੱਕ ਪੁੱਤ ਸੀ ਹਾਂਜੀ ਇੱਕੋ ਇੱਕ ਪੁੱਤ ਸੀਗਾ ਮਾਪਿਆਂ ਦਾ ਇਕੱਲਾ ਭਰਾ ਸੀ ਨਾ ਕੀ ਬੱਚੇ ਦਾ ਬੰਦੀਪ ਸਿੰਘ ਦਾ ਬੰਦੀਪ ਸਿੰਘ ਉਮਰ ਕਿੰਨੀ ਕੁ ਸੀ ਉਮਰ ਕਿੰਨੀ ਕੁ ਉਮਰ ਤੇ ਸਾਰੀ ਅਜੇ 25 26 26 27 ਸਾਲ ਕੋ 28 ਸਾਲ ਠੀਕ ਹੈ ਵਿਆਹ ਹੋਇਆ ਸੀਗਾ ਜੀ ਵਿਆਹ ਆ ਬੱਚੇ ਦੋ ਛੋਟੇ ਛੋਟੇ ਪੂਰਾ ਪੂਰੇ ਜ ਮਰਾਈ ਬੱਚਿਆਂ ਨਹੀਂ ਗੁਡੀਆਂ 8 10 ਸਾਲਾਂ ਦੀ ਗੁਡੀਆਂ 6 7 ਸਾਲਾਂ ਦਾ ਬੇਟਾ ਜੀ ਕੋਈ ਪੁਲਿਸ ਨੂੰ ਤਲਾਸ਼ਗਾਰਨ ਕੀਤੀ ਕੀ ਕਾਰਨ ਕੀ ਸੀਗੇ ਜੀ ਪੁਲਿਸ ਨੇ ਤਲਾਸ਼ ਕਰਕੇ ਅਸੀਂ ਕੀ ਕਰਦੇ ਜੀ ਪੁਲਿਸ ਨੂੰ ਪੁਲਿਸ ਨੂੰ ਵੀ ਪਤਾ ਹੋਆ ਸਰਕਾਰ ਨੂੰ ਪਤਾ ਹਰ ਜੇ ਹਰ ਬੰਦੇ ਨੂੰ ਪਤਾ ਮੈਂ ਕਨਪੜ ਬੰਦਾ ਯਾਰ ਪਿੰਡ 'ਚ ਮੈਨੂੰ ਪਤਾ ਵੀ ਫਲਾਣੇ ਬੰਦੇ ਵੇਚਣ ਦੇ ਉਹ ਸਰਕਾਰ ਨੂੰ ਨਹੀਂ ਪਤਾ ਹਰ ਇੱਕ ਨੂੰ ਪਤਾ ਸੈਂਟਰ ਤੋਂ ਲੈ ਗਿਆ ਸੀਬੀਆਈ ਆ ਹੋਰ ਕਈ ਕਿੰਨੀਆਂ ਜਲਸੀਆਂ ਫੇਰਦੀਆਂ ਉਹਨਾਂ ਹੋਰ ਕਮਾਲੀ ਦੇ ਫੇਰਦੀਆਂ ਇਸ ਕੰਮ ਦਾ ਨਹੀਂ ਉਹਨਾਂ ਨੂੰ ਪਤਾ ਹਾਂ ਪੁਲਿਸ ਹੋਰ ਕੰਮਾਂ ਤਾਂ ਬਹੁਤ ਕਰੀ ਜਾਂਦੀ ਲੇਕਿਨ ਜਿਹੜਾ ਨਸ਼ਾ ਪਰ ਮੈਂ ਸਰਕਾਰ ਨੂੰ ਦੁਬਾਰੇ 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 ਪੰਜਾਬ ਸਰਕਾਰ ਸائیں ਇਹ ਮੇਰੀ ਪਉਣੀ ਜੇ ਵੀਡੀਓ ਸੈਂਟਰ ਸਰਕਾਰ ਨੂੰ ਵੀ ਚਾਹੇ ਤੇ ਇਹ ਕੰਮ ਜਾਨੀ ਲੁੱਟਾ ਖੋਹਾਂ ਇਹ ਕੰਮ ਸਾਰੇ ਜਿਹੜੇ ਇਹਨਾਂ ਨੂੰ ਬੰਦ ਕਰਾ ਲਓ ਤੇ ਚਾਹੇ ਅਸੀਂ ਆਮਣੇ ਥਾਣੇ ਹਥਿਆਰ ਚੁੱਕ ਲੈਣੇ ਜੇ ਅਸੀਂ ਨਹੀਂ ਜੇ ਰੁਕਣਾ ਮੁੜ ਕੇ ਨਾ ਆਖਿਆ ਜੀ ਵੀ ਇਹ ਅਤਵਾਦੀ ਪੈਦਾ ਹੁੰਦੇ ਆ